ਉਹਦੇ ਜੋਟੀਦਾਰ ਤੇ ਕੇਸ ਤਿਆਰ ਆ ਤੇ ਦੂਜੇ ਪਾਸੇ ਸ਼ੁਭ ਸ਼ਗਨ ਇਹ ਆ, ਇਤਿਹਾਸਕ ਕਿਸਾਨ ਅੰਦੋਲਨ ਜਿਹੜਾ ਉਹ ਇੱਕ ਮੀਲ ਪੱਥਰ ਬਣਿਆ, ਉਹਨੇ ਸਾਰੀ ਦੁਨੀਆ ਨੂੰ ਇਹ ਦਿਖਾਇਆ, ਉਹ ਮਨਾ ਸਕਦੇ ਆ। ਏਦਾਂ ਹੀ ਸਾਨੂੰ ਸਾਰਿਆਂ ਨੂੰ, ਮਜ਼ਦੂਰਾਂ, ਕਿਸਾਨਾਂ ਨੂੰ।
ਆਪਣਾ ਨਾਮ ਦੱਸ ਕੇ ਅੱਜ ਜਿਹੜਾ ਪ੍ਰਦਰਸ਼ਨ ਹੈ ਕੀ ਹੈ ਤੇ ਕਿਦੋਂ ਤੱਕ ਰਹੇਗਾ?
ਮੇਰਾ ਨਾਮ ਪਰਮਿੰਦਰ ਸਿੰਘ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ ਹਾਂ। ਜੋ ਅੱਜ ਦਾ ਪ੍ਰਦਰਸ਼ਨ ਪੂਰੇ ਭਾਰਤ ਦੇ ਵਿੱਚ ਕਿਸਾਨ, ਮਜ਼ਦੂਰ, ਟ੍ਰੇਡ, ਬੈਂਕ ਮੁਲਾਜ਼ਮ, ਬਿਜਲੀ ਕਾਮੇ ਸਾਰੀਆਂ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਕੀਤਾ ਜਾ ਰਿਹਾ, ਜਿਹਦੇ ਵਿੱਚ ਜੋ ਲੰਮੇ ਸਮੇਂ ਤੋਂ ਭਾਰਤ ਸਰਕਾਰ ਦੀਆਂ ਨਿੱਜੀਕਰਨ ਦੀਆਂ ਨੀਤੀਆਂ ਵੀ ਪਬਲਿਕ ਸੈਕਟਰ ਖਤਮ ਕਰਕੇ ਤੇ ਜਿਹੜੇ ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੀ ਲਗਾਤਾਰ ਜਿਹੜੀ ਮੁਹਿੰਮ ਚਲਾਈ ਆ, ਨਾਲ ਦੀ ਨਾਲ ਜਿਹੜੇ ਚਾਰ ਕਿਰਤ ਕੋਡ ਖਤਮ ਕਰਤੇ ਆ, ਮਨਰੇਗਾ ਦਾ ਸਰੂਪ ਖਤਮ ਕਰਤਾ, ਜਿਹੜਾ ਬੀਜ ਐਕਟ ਖਤਮ ਕਰਤਾ ਤੇ ਨਾਲ ਦੀ ਨਾਲ ਜਿਹੜਾ ਬਿਜਲੀ ਸੋਧ ਐਕਟ ਲਿਆ ਕੇ ਬਿਜਲੀ ਪ੍ਰਾਈਵੇਟ ਕਰਨ ਦੀ ਤਿਆਰੀ ਆ, ਉਹਦੇ ਖਿਲਾਫ ਤੇ ਨਾਲ ਜੋ ਅਮਰੀਕਾ ਭਾਰਤ ਡੀਲ ਹੋ ਰਹੀ ਆ, ਜਿਹਦੇ ਤਹਿਤ ਭਾਰਤ ਦੀ ਖੇਤੀ, ਭਾਰਤ ਦਾ ਛੋਟਾ ਉਦਯੋਗ ਲਗਭਗ ਖਤਮ ਹੋ ਜਾਊਗਾ, ਉਹਦੇ ਖਿਲਾਫ ਅੱਜ ਪੂਰੇ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਨੇ ਲਗਭਗ ਪੈਂਤੀ ਕਰੋੜ ਲੋਕ ਹੜਤਾਲ ਤੇ ਨੇ ਤੇ ਮੰਗ ਕਰ ਰਹੇ ਆ ਵੀ ਜੋ ਨਿੱਜੀਕਰਨ ਦੀ ਨੀਤੀ ਰੱਦ ਕੀਤੀ ਜਾਵੇ ਤੇ ਜੋ ਭਾਰਤ ਡੀਲ ਕੀਤੀ ਜਾ ਰਹੀ ਆ ਭਾਰਤ ਅਮਰੀਕਾ ਦੀ, ਜਿਹੜੀ ਦਬਾਅ ਦੇ ਤਹਿਤ ਕੀਤੀ ਜਾ ਰਹੀ ਆ, ਜਿਹਦੇ ਤਹਿਤ ਮੋਦੀ ਸਰਕਾਰ ਝੁਕੀ ਹੋਈ ਆ ਤੇ ਝੁੱਕ ਕੇ ਇਹੋ ਜਿਹੇ ਫੈਸਲੇ ਕਰ ਰਹੀ ਆ ਜਿਹੜੇ ਦੇਸ਼ ਵਿਰੋਧੀ ਫੈਸਲੇ ਆ। ਸੋ ਇਹ ਅੱਜ ਵੱਡੇ ਇਕੱਠ ਜਿਹੜੇ ਪੂਰੇ ਭਾਰਤ ਦੇ ਲੋਕ ਜਗ੍ਹਾ ਜਗ੍ਹਾ ਤੇ ਕਰ ਰਹੇ ਆ, ਇਹ ਚੇਤਾਵਨੀ ਆ ਮੋਦੀ ਸਰਕਾਰ ਨੂੰ, ਜੇ ਸਰਕਾਰ ਇਹ ਨਹੀਂ ਬਦਲਦੀ, ਜੇ ਸਰਕਾਰ ਆਪਣੇ ਫੈਸਲੇ ਵਾਪਸ ਨਹੀਂ ਲੈਂਦੀ, ਜੇ ਸਰਕਾਰ ਨਿੱਜੀਕਰਨ ਦਾ ਏਦਾਂ ਹੀ ਕਰੂਗੀ, ਆਉਣ ਵਾਲੇ ਸਮੇਂ ਦੇ ਵਿੱਚ ਇਹ ਤੋਂ ਵੱਡੇ ਇਕੱਠ ਜਿਹੜੇ ਆ ਉਹ ਸੜਕਾਂ ਤੇ ਉਤਰਨਗੇ ਤੇ ਇਹ ਸਰਕਾਰ ਨੂੰ ਜੜ੍ਹ ਤੋਂ ਪੁੱਟ ਦੇਣਗੇ, ਆਰ ਐਸ ਐਸ ਨੂੰ, ਬੀਜੇਪੀ ਨੂੰ ਜੜ੍ਹ ਤੋਂ ਪੁੱਟ ਕੇ ਸੁੱਟ ਦੇਣਗੇ।
ਤਾਂ ਅੱਜ ਕਿਹੜੇ ਕਿਹੜੇ ਜਥੇਬੰਦੀ ਵੱਲੋਂ ਇੱਥੇ ਸਮਰਥਨ ਦਿੱਤਾ ਜਾ ਰਿਹਾ?
ਅੱਜ ਪੂਰੇ ਭਾਰਤ ਦੀਆਂ ਟ੍ਰੇਡ, ਮਜ਼ਦੂਰ, ਕਿਸਾਨ, ਬੈਂਕ, ਪੀਆਰਟੀਸੀ ਦੇ ਮੁਲਾਜ਼ਮ, ਮਜ਼ਦੂਰ, ਸਨਅਤੀ ਕਾਮੇ, ਟ੍ਰੇਡ ਯੂਨੀਅਨ ਸਾਰੀਆਂ ਜਥੇਬੰਦੀਆਂ ਵੱਲੋਂ ਇਹਨੂੰ ਹੜਤਾਲ ਦਾ ਸਮਰਥਨ ਕੀਤਾ ਜਾ ਰਿਹਾ। ਇੱਥੋਂ ਤੱਕ ਵੀ ਕੋਈ ਵੀ ਦੁਕਾਨਦਾਰ ਆ ਜਾਂ ਕੋਈ ਵੀ ਆਪਣਾ ਪ੍ਰਾਈਵੇਟ ਕੰਮ ਆ, ਉਹ ਵੀ ਇਹਨੂੰ ਸਮਰਥਨ ਦੇ ਰਿਹਾ।
ਪੰਜਾਬ ਸਰਕਾਰ ਵੱਲੋਂ ਵੀ ਸਮਰਥਨ ਦੇਣ ਦੀ ਗੱਲ ਕੀਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਤੇ ਇਹ ਮੰਨਦੇ ਆ ਵੀ ਪੰਜਾਬ ਸਰਕਾਰ ਠੀਕ ਆ, ਉੱਪਰ ਉੱਪਰੋਂ ਸਮਰਥਨ ਕਰਦੀ ਆ, ਪਰ ਉਹ ਵੀ ਇਹਨਾਂ ਨੀਤੀਆਂ ਦੀ ਜਿਹੜੀ ਆ ਪਹਿਰੇਦਾਰ ਆ, ਉਹ ਵੀ ਇਹਨਾਂ ਨੀਤੀਆਂ ਨੂੰ ਕਰਨ ਲਈ ਜਿਹੜੀ ਆ ਲਾਮਬੰਦ ਆ, ਉਹ ਉਹ ਵੀ ਇਹਨਾਂ ਨੀਤੀਆਂ ਦੇ ਮਗਰ ਪਹਿਰਾ ਦੇ ਰਹੀ। ਤੇ ਲਗਾਤਾਰ ਪਿਛਲੇ ਸਮੇਂ ਤੁਸੀਂ ਵੇਖਿਆ ਵੀ ਵੱਡਾ ਲਾਠੀ ਚਾਰਜ ਬਠਿੰਡੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਿਸਾਨਾਂ ਤੇ ਕੀਤਾ। ਅਸੀਂ ਸਮਝਦੇ ਹਾਂ ਵੀ ਇਹ ਸਿੱਕੇ ਦੇ ਦੋ ਪਹਿਲੂ ਆ, ਆਮ ਆਦਮੀ ਪਾਰਟੀ ਹੋਵੇ, ਭਾਵੇਂ ਕਾਂਗਰਸ ਹੋਵੇ, ਭਾਵੇਂ ਬੀਜੇਪੀ ਹੋਵੇ, ਇਹ ਸਾਰੇ ਹੀ ਜਿਹੜੇ ਆ ਇੱਕੋ ਹੀ ਸਿੱਕੇ ਦੇ ਪਹਿਲੂ ਆ। ਇਹ ਲੋਕਾਂ ਦੀ ਗੱਲ ਨਹੀਂ ਕਰਦੇ, ਇਹ ਕਾਰਪੋਰੇਟਾਂ ਦੀ ਗੱਲ ਕਰਦੇ ਆ, ਇਹ ਪੂੰਜੀਵਾਦੀਆਂ ਦੀ ਗੱਲ ਕਰਦੇ ਆ ਤੇ ਉਹ ਸਿਸਟਮ ਨੂੰ ਇਹ ਹੋਰ ਲੰਮਾ ਰੱਖਣਾ ਚਾਹੁੰਦੇ ਆ।
ਸਾਹਿਬ, ਅੱਜ ਜਿਹੜਾ ਪ੍ਰਦਰਸ਼ਨ ਹੈ ਭਾਰਤ ਦੇ ਵਿੱਚ ਪੂਰਾ ਕੇਂਦਰ ਤੇ ਯੂਐਸ ਡੀਲ ਦੇ ਲੈ ਕੇ, ਕੀ ਕਹਿਣਾ ਚਾਹੋਗੇ?
ਗੋਲੀਆਂ ਚਲਾ ਕੇ ਤੁਸੀਂ ਸੁੱਟਿਓ ਤੇ ਭੁੱਖੇ ਮਰਦੇ, ਨਸ਼ੇ ਨਾਲ ਮਰਦੇ ਆ, ਵੀਹ ਹਜ਼ਾਰ ਰੁਪਏ ਪਿੱਛੇ ਜਾ ਕੇ ਗੋਲੀਆਂ ਚਲਾਉਂਗੇ।
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ।
ਫਲਾਨੇ ਨੂੰ ਗੋਲੀ ਮਾਰੋ, ਤੀਹ ਹਜ਼ਾਰ ਦੇਵਾਂਗੇ, ਤੀਹ ਹਜ਼ਾਰ।
ਅੱਜ ਦਾ ਜਿਹੜਾ ਪ੍ਰਦਰਸ਼ਨ ਆ, ਉਹ ਬਹੁਤ ਕਾਮਯਾਬ ਪ੍ਰਦਰਸ਼ਨ ਮਜ਼ਦੂਰ ਜਿਹੜੇ ਆ ਉਹ ਕਰ ਰਹੇ ਆ।
ਪਹਿਲਾਂ ਦੋ ਨਹੀਂ ਆਉਂਦਾ, ਪਹਿਲਾਂ ਨਸ਼ੇ ਤੇ ਲਾਓ, ਉਹ ਕਹਿੰਦੇ ਨਸ਼ੇ ਨਸ਼ੇ ਖਤਮ ਨਹੀਂ ਕਰ ਪਾਉਂਦੇ, ਅਸੀਂ ਗੈਂਗਸਟਰ ਦੇ ਖਤਮ ਨਹੀਂ ਕਰਦੇ।
ਅੱਜ ਅੰਮ੍ਰਿਤਸਰ ਦੇ ਅੰਦਰ ਅਸੀਂ ਰੈਲੀ ਕਰ ਰਹੇ ਹਾਂ।
ਅਸੀਂ ਕਹਿੰਦੇ ਤੁਹਾਡੀ ਨਾਲ ਕਰਦੇ, ਤੁਸੀਂ ਆਪ ਪੈਦਾ ਕਰਦੇ ਹੋ ਤੇ ਅਸੀਂ ਨਾ ਸਾਡਾ ਹਿੰਦੁਸਤਾਨ ਦੀ ਸਰਕਾਰ ਰਾਜ ਨੂੰ ਮੌਕਾ ਮਿਲ ਗਿਆ, ਹਿੰਦੁਸਤਾਨ ਨੂੰ ਫੁੱਟ ਪਾਤੀ, ਕਿਸਾਨਾਂ ਤੇ ਫੁੱਟ ਪਾ ਦਿੱਤੀ ਤੇ ਫਿਰ ਗੈਂਗਸਟਰਾਂ ਨੂੰ ਮੰਤਰੀ ਵਾਲੇ ਸਾਡੇ ਹਿੰਦੁਸਤਾਨ ਦੇ ਆਪ ਇੱਥੇ ਸਾਡੇ ਕਿਸਾਨ ਲੜਦੇ, ਗੈਂਗਸਟਰ ਨਾਲ ਬੋਲਦੇ ਨੇ।
ਮਜ਼ਦੂਰਾਂ ਦੀ ਰੈਲੀ 'ਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿਰਤੀ ਕਿਸਾਨ ਯੂਨੀਅਨ ਸ਼ਾਮਲ ਹੋਈ ਆ। ਇੱਥੇ ਵੱਡੀ ਓਸੀਐਮ ਮਿਲ ਜਿਹੜੀ ਆ ਉਹ ਬੰਦ ਹੋਈ ਆ। ਬਿਜਲੀ ਮੁਲਾਜ਼ਮਾਂ ਨੇ ਵੱਡੀ ਹੜਤਾਲ ਕੀਤੀ ਆ। ਹੋਰ ਛੋਟੇ ਕਾਰਖਾਨੇ ਕਾਰਖਾਨਿਆਂ ਦੇ ਵਿੱਚ ਵੱਡੀ ਪੱਧਰ ਤੇ ਮਜ਼ਦੂਰ ਜਿਹੜੇ ਹੜਤਾਲ ਕਰਕੇ ਰੈਲੀ 'ਚ ਸ਼ਾਮਲ ਹੋਏ ਆ।
ਪੰਜਾਬ ਨੂੰ ਤਬਾਹ ਕਰਨਾ ਚਾਹੁੰਦੇ ਸਾਰੇ ਪੰਜਾਬ ਨੂੰ, ਸਾਰੇ ਇਹ ਸਰਕਾਰ ਨਹੀਂ ਕਿਸਾਨਾਂ ਦੇ ਮੈਂ ਆਹੀ ਗੱਲ ਕਰਨੀ ਹੈ, ਸਰਕਾਰ ਇਹ
ਇਹ ਜਿਹੜੀ ਹੜਤਾਲ ਆ, ਇਹ ਜੋ ਕੇਂਦਰ ਦੀ ਮੋਦੀ ਸਰਕਾਰ ਮਜ਼ਦੂਰ ਵਿਰੋਧੀ ਚਾਰ ਕੋਡ ਲੈ ਕੇ ਆਈ ਆ, ਉਹਨਾਂ ਨੂੰ ਲਾਗੂ ਕਰ ਰਹੀ ਆ।
ਅਸੀਂ ਸਮਝਦੇ ਕਿ ਅਸੀਂ ਆਦੇ ਤੇ ਵੀ ਆਸਾਂ ਦੇ ਵੀ ਦਸ ਹਜ਼ਾਰ ਚੁੱਪ ਕਰਕੇ ਗੋਲੀਆਂ ਮਾਰ ਉਹ ਨਾਲੇ ਉਹ ਛੋਟੇ ਆਪਾਂ ਨੂੰ ਪੁੱਛਦੇ ਨੇ ਉਹ ਸਰਕਾਰ ਪੰਜਾਬੀ ਕੀ ਹੈ, ਕਰਾਈ ਹੈ ਨਾ ਤੇ ਹੁਣ ਨੇ ਨਵੇਂ ਸਰਕਾਰ ਦੇ ਪੁੱਛ ਉਹਨਾਂ ਦਾ ਸਾਨੂੰ ਪੁੱਛੋ ਆਪਣੇ ਲੋਕਾਂ ਦੇ ਭੈਣਾਂ ਛੋਟੀ ਬੱਚੇ ਕਿਸਾਨ ਲੱਗੇ ਆ, ਦੂਸਰਾ ਕੀ ਨੇ ਇਹ ਚੀਜ਼ਾਂ ਤੁਹਾਨੂੰ ਸਮਝੋ।
ਮਨਰੇਗਾ ਜਿਹੜੀ ਆ, ਉਹਦੀ ਥਾਂ ਤੇ ਜੀ ਰਾਮ ਜੀ ਲਿਆ ਕੇ ਮਨਰੇਗਾ ਦਾ ਭੋਗ ਪਾ ਰਹੀ ਆ ਔਰ ਅਮਰੀਕਾ ਦੇ ਯੂਰਪ ਨਾਲ ਜਿਹੜਾ ਮੁਕਤ ਵਪਾਰ ਸੰਧੀ ਕਰ ਰਹੀ ਆ, ਉਹ ਕਿਸਾਨਾਂ, ਮਜ਼ਦੂਰਾਂ, ਇੰਡਸਟਰੀ ਸਾਡੇ ਦੇਸ਼ ਦੀ ਸਾਰਿਆਂ ਦੇ ਵਿਰੁੱਧ ਆ। ਸੋ ਇਹਨਾਂ ਤਮਾਮ ਜਿਹੜੀਆਂ ਜਿਹੜਾ ਉਹ ਬਿਜਲੀ ਪ੍ਰਾਈਵੇਟ ਕਰ ਰਹੀ ਆ, ਜਿਹੜੀ ਉਹ ਬੀਜ ਬਿੱਲ ਲਿਆ ਰਹੀ ਆ
ਮੈਂ ਕਰਨੀ ਕਰਨੀ ਇਹ ਸਮਝੋ, ਆਉਣ ਵਾਲੀਆਂ ਨਸਲਾਂ ਨੂੰ ਆਪਣੇ ਪਾਰਟੀ ਦੇ ਕਿਸਾਨਾਂ ਤੋਂ ਪੁੱਛੋ, ਇਹ ਪੰਜਾਬ ਚਾਹਣਾ ਇਹ ਨੂੰ ਮੁਲਕ ਦੇ ਪ੍ਰਾਪਤ ਦੇਣੀ ਹੈ।
ਤੇ ਦੇਸ਼ ਦੇ ਅੰਦਰ ਜਿਹੜੀ ਡੈਮੋਕ੍ਰੇਸੀ ਆ, ਜਮਹੂਰੀਅਤ ਆ, ਉਹਨੂੰ ਕਦਮ ਬਾ ਕਦਮ ਜਿਹੜਾ ਉਹ ਖਤਮ ਕਰ ਰਹੀ ਆ। ਦੇਸ਼ ਦੀ ਚੋਣ ਕਮਿਸ਼ਨ ਜਿਹੜਾ ਉਹਤੇ ਕਬਜ਼ਾ ਕਰ ਲਿਆ ਮੋਦੀ ਸਰਕਾਰ ਨੇ।
ਇਹ ਪੰਜਾਬ ਨੂੰ ਪਾਰਟੀ ਨੂੰ ਲੋਕਾਂ ਸਾਡੇ ਨੂੰ
ਦੇਸ਼ ਦੀ ਸੁਪਰੀਮ ਕੋਰਟ ਦੇ ਫੈਸਲੇ ਜਿਹੜੇ ਬੜੇ ਵਿਵਾਦਪੂਰਨ ਆ ਰਹੇ ਨੇ।
ਕਰਾਓ
ਸੋ ਇਹਨਾਂ ਸਾਰਿਆਂ ਮਾਮਲਿਆਂ ਦੇ ਉੱਤੇ ਦੇਸ਼ ਦੇ ਕਿਸਾਨ ਤੇ ਮਜ਼ਦੂਰ ਅੱਜ ਵੱਡੀ ਹੜਤਾਲ ਕਰਕੇ ਵੱਡੀਆਂ ਰੈਲੀਆਂ ਜਿਹੜੀਆਂ ਕਰ ਰਹੀਆਂ ਔਰ ਲੋਕ ਜਿਹੜੇ ਆ ਉਹ ਜਿਹੜੀਆਂ ਕਿਸਾਨ, ਮਜ਼ਦੂਰ, ਮੁਲਾਜ਼ਮ ਵਿਰੋਧੀ ਨੀਤੀਆਂ ਸਰਕਾਰ ਦੀਆਂ, ਉਹਦੇ ਚ ਇਤਿਹਾਸਕ ਹੜਤਾਲ ਕਰਕੇ ਅੱਜ ਜਿਹੜੀ ਆ ਉਹ ਸਾਹਮਣੇ ਆਏ ਨੇ। ਔਰ ਆਉਣ ਵਾਲੇ ਸਮਾਂ ਜਿਹੜਾ ਉਹ ਵੱਡੇ ਮੋਰਚਿਆਂ ਦਾ, ਵੱਡੇ ਸੰਘਰਸ਼ਾਂ ਦਾ ਸਮਾਂ ਜਿਹੜਾ ਉਹ ਮੋਦੀ ਸਰਕਾਰ ਵਿਰੁੱਧ ਬਣਨ ਜਾ ਰਿਹਾ। ਅੱਜ ਮਜ਼ਦੂਰ ਕਿਸਾਨ ਇਸ ਗੱਲ ਤੇ ਹੈਰਾਨ ਨੇ ਵੀ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਕਹਿੰਦਾ ਸੀ ਲਾਲ ਕਿਲੇ ਤੋਂ ਵੀ ਮੈਂ ਕਿਸਾਨਾਂ ਦੇ, ਮੈਂ ਦੇਸ਼ ਦੇ ਲੋਕਾਂ ਦੇ ਹਿੱਤ ਜਿਹੜੇ ਆ ਉਹਨਾਂ ਨੂੰ ਮਤਲਬ ਕੋਈ ਨੁਕਸਾਨ ਨਹੀਂ ਪੁੱਜਣ ਦਊਂਗਾ, ਉਹ ਅੱਜ ਸਾਮਰਾਜ ਵਿਰੁੱਧ ਟਰੰਪ ਦੇ ਅੱਗੇ ਤੇ ਹੋਰ ਸਾਮਰਾਜੀ ਦੇਸ਼ਾਂ ਦੇ ਅੱਗੇ ਬਿਲਕੁਲ ਲੰਮਾ ਪੈ ਗਿਆ। ਉਹਦੇ ਤੇ ਉਹ ਇੱਕ ਲਫ਼ਜ਼ ਨਹੀਂ ਬੋਲ ਰਿਹਾ। ਔਰ ਉੱਤੋਂ ਵੱਲੋਂ ਦੇਸ਼ ਦੇ ਅੰਦਰ ਜਿਹੜੇ ਆ ਉਹ ਐਸੇ ਕਰੜੇ ਕਾਨੂੰਨ ਜਿਹੜੇ ਆ, ਲੋਕ ਵਿਰੋਧੀ ਕਾਨੂੰਨ ਲਿਆਂਦੇ ਜਾ ਰਹੇ ਆ, ਜਿਨ੍ਹਾਂ ਦੇ ਨਾਲ ਜਮਹੂਰੀਅਤ ਕਮਜ਼ੋਰ ਹੋ ਰਹੀ ਆ, ਲੋਕਾਂ ਦੇ ਜਿਹੜੇ ਸੰਵਿਧਾਨਕ ਹੱਕ ਜਿਹੜੇ ਆ ਉਹਨਾਂ ਤੇ ਹਮਲਾ ਕੀਤਾ ਜਾ ਰਿਹਾ। ਉਹਨਾਂ ਤਮਾਮ ਗੱਲਾਂ ਵਾਸਤੇ ਜਿਹੜੀ ਦੇਸ਼ ਦੇ ਅੰਦਰ ਫਿਰਕੂ ਸਾਂਝ ਆ, ਉਹਨੂੰ ਜਿਹੜਾ ਤੋੜਿਆ ਜਾ ਰਿਹਾ, ਲੋਕਾਂ ਦਾ ਭਾਈਚਾਰਾ ਤੋੜਿਆ ਜਾ ਰਿਹਾ, ਇਹਨਾਂ ਸਭ ਗੱਲਾਂ ਦੇ ਉੱਤੇ ਅੱਜ ਦੀ ਹੜਤਾਲ ਦੇ ਵਿੱਚ ਜਿਹੜੇ ਆ ਉਹ ਦੇਸ਼ ਦੇ ਕਿਸਾਨ ਤੇ ਮਜ਼ਦੂਰ ਜਿਹੜੇ ਆ ਉਹ ਸ਼ਾਮਲ ਹੋਏ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.